ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਜੀ ਬਣਾਉਣ ਲੱਗੇ ਹਾਂ ਸਬਜ਼ੀ ਸਹਜਣੇ ਦੀਆਂ ਫਲੀਆਂ ਦੀ ਜੀ, ਜਿਹਨੂੰ ਆਪਾਂ ਮੋਰਿੰਗਾ ਵੀ ਕਹਿ ਦਿੰਦੇ ਹਾਂ ਤੇ ਮੂੰਗਾ ਵੀ ਕਹਿ ਦਿੰਦੇ ਹਾਂ। ਆਪਾਂ ਨੇ ਇੱਕ ਨਰਮ ਜਿਹੀਆਂ ਹੀ ਸੀਗੀਆਂ ਤੇ ਇਸ ਕਰਕੇ ਆਪਾਂ ਨੇ ਬੋਇਲ ਨਹੀਂ ਕੀਤੀਆਂ, ਪਾਣੀ ਦੇ ਵਿੱਚ ਭਿਉਂ ਕੇ ਰੱਖਤੀਆਂ। ਇੱਧਰ ਆਪਾਂ ਨੇ ਪਿਆਜ਼ ਕੱਟਿਆ, ਹਰਾ ਟਮਾਟਰ ਲਿਆ, ਲਾਲ ਟਮਾਟਰ ਆ। ਆਪਣੇ ਜੀ ਨੋਰਮਲ ਹੈਗੇ ਨੇ ਨਮਕ, ਮਿਰਚ, ਮਸਾਲੇ। ਇੱਧਰ ਆਪਾਂ ਨੇ ਬੇਸਣ ਘੋਲ ਕੇ ਰੱਖਿਆ। ਤੇ ਆਪਾਂ ਜੀ ਹੁਣ ਕੜਾਹੀ ਦੇ ਵਿੱਚ ਧਰ ਲਿਆ ਸਰ੍ਹੋਂ ਦਾ ਤੇਲ ਗਰਮ, ਇਹਦੇ ਵਿੱਚ ਪਾਵਾਂਗੇ ਜੀਰਾ। ਜੇ ਤੁਸੀਂ ਜਿਹਨਾਂ ਫਲੀਆਂ ਨੂੰ ਉਬਾਲਣਾ ਹੋਵੇ ਤਾਂ ਉਬਾਲ ਵੀ ਸਕਦੇ ਹੋ, ਪਰ ਇਹ ਨਰਮ ਹੀ ਸੀਗੀਆਂ, ਇਸ ਕਰਕੇ ਹੁਣ ਇਹਨਾਂ ਨੂੰ ਬੋਇਲ ਨਹੀਂ ਕੀਤਾ। ਆਪਾਂ ਪਾ ਰਹੇ ਹਾਂ ਜੀਰਾ।
ਕਈ ਵਾਰ ਉਹ ਵੀ ਕੱਢਦੇ ਫਿਰ।
ਹਰੇ ਟਮਾਟਰ ਬਹੁਤ ਸੋਹਣੇ ਲੱਗਦੇ ਨੇ ਕੱਟੇ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਜੀਰਾ। ਨਾਲੇ ਆਪਾਂ ਥੋੜ੍ਹੀ ਜਿਹੀ ਰਾਈ ਪਾ ਦਾਂਗੇ। ਰਾਈ ਦੇ ਨਾਲ ਵਧੀਆ ਟੇਸਟ ਆ ਜਾਂਦਾ ਸਬਜ਼ੀ ਦੇ ਵਿੱਚ। ਆਪਾਂ ਜੀ ਨਾਲੇ ਪਾ ਦਾਂਗੇ ਕੱਟੇ ਹੋਏ ਪਿਆਜ਼। ਹਾਂਜੀ, ਪਿਆਜ਼ਾਂ ਨੂੰ ਲਗਾਤਾਰ ਹਿਲਾਈ ਜਾਵਾਂਗੇ, ਲਾਈਟ ਬਰਾਊਨ ਜਿਹਾ ਕਲਰ ਇਹਨਾਂ ਦਾ ਕਰ ਲਾਂਗੇ ਚੇਂਜ।
ਕਰੀਏ ਭਾਈ ਉਹ।
ਆਪਾਂ ਪਾ ਰਹੇ ਹਾਂ ਜੀ ਕੱਟੇ ਹੋਏ ਹਰੇ ਟਮਾਟਰ ਪਾ ਦਾਂਗੇ। ਟਮਾਟਰ ਜੀ ਆਪਾਂ ਨੂੰ ਹਰਾ ਜ਼ਰੂਰ ਪਾਉਣਾ ਚਾਹੀਦਾ ਸਬਜ਼ੀ ਦੇ ਨਾਲ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਸਬਜ਼ੀ ਦੇ ਵਿੱਚ। ਜਿਨ੍ਹਾਂ ਦੇ ਭੈਣ ਭਰਾਵਾਂ ਦੇ ਘਰੇ ਲੱਗੇ ਹੋਏ ਨੇ ਜੀ, ਉਹ ਜ਼ਰੂਰ ਪਾਇਆ ਕਰੋ। ਹਾਂਜੀ, ਆਪਾਂ ਹਰੇ ਟਮਾਟਰਾਂ ਨੂੰ ਵੀ ਨਾਲੇ ਪਕਾ ਲਾਂਗੇ। ਅੱਗੇ ਜਿਵੇਂ ਆਪਾਂ ਚੁੱਲ੍ਹੇ ਚੌਂਕੇ 'ਚ ਬਾਹਰ ਬੈਠ ਕੇ ਬਣਾਉਂਦੇ ਹਾਂ ਸਬਜ਼ੀ, ਹਵਾ ਲੱਗੀ ਜਾਂਦੀ, ਨਾਲ ਗਰਮੀ ਨਹੀਂ ਲੱਗਦੀ ਹੈਗੀ। ਰਸੋਈਆਂ ਦੇ ਵਿੱਚ ਲੱਗਦੀ ਹੈ ਗਰਮੀ। ਆਪਾਂ ਜੀ ਹੁਣ ਨਾਲੇ ਪਾ ਦਾਂਗੇ ਕੱਟੇ ਹੋਏ ਲਾਲ ਟਮਾਟਰ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਨਾਲ ਇਹਨਾਂ ਨੂੰ ਵੀ ਪਕਾ ਲਾਂਗੇ। ਸਾਰੀ ਸਬਜ਼ੀ 'ਚ ਆਪਣੇ ਤੜਕੇ ਤੇ ਡਿਪੈਂਡ ਕਰਦੀ, ਜਿੰਨਾ ਵਧੀਆ ਆਪਣਾ ਤੜਕਾ ਹੋਊਗਾ, ਉਨੀ ਵਧੀਆ ਆਪਣੀ ਸਬਜ਼ੀ ਹੋਊਗੀ। ਤੁਹਾਨੂੰ ਪਤਾ ਹੀ ਆਪਾਂ ਜਿਹੜੀ ਵੀ ਜੀ ਦਾਲ ਸਬਜ਼ੀ ਬਣਾਉਂਦੇ, ਬੜੀ ਰੀਝ ਨਾਲ, ਸ਼ੌਂਕ ਨਾਲ ਤੇ ਪਿਆਰ ਨਾਲ ਬਣਾਉਂਦੇ ਹਾਂ।
ਆਪਾਂ ਜੀ ਪਾ ਦਾਂਗੇ ਜਿਹੜੇ ਆਪਣੇ ਨੋਰਮਲ ਹੁੰਦੇ ਨੇ ਨਮਕ ਮਿਰਚ ਮਸਾਲੇ, ਨੂਣ ਹੋ ਗਿਆ ਜੀ, ਮਿਰਚ, ਹਲਦੀ, ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਹੁਣ ਸਹਜਣੇ ਦੀਆਂ ਫਲੀਆਂ ਵਿੱਚ ਪਾ ਦਾਂਗੇ। ਇਹਨਾਂ ਨੂੰ ਵੀ ਤੜਕੇ ਦੇ ਵਿੱਚ ਨਾਲੇ ਫਰਾਈ ਜਿਹਾ ਕਰ ਲਾਂਗੇ। ਜੇ ਆਪਾਂ ਇਹਨਾਂ ਨੂੰ ਉਬਾਲਣਾ ਹੋਵੇ ਜੀ, ਆਪਾਂ ਉਬਾਲ ਵੀ ਸਕਦੇ, ਪਰ ਇਹ ਨਰਮ ਨਰਮ ਸੀਗੀਆਂ ਅਤੇ ਆਪਾਂ ਨੇ ਬਿਲਕੁਲ ਹੀ ਹੁਣੇ ਤਾਜ਼ੀਆਂ ਹੀ ਤੋੜੀਆਂ ਸੀਗੀਆਂ, ਤੋੜ ਕੇ ਜਦ ਹੀ ਬਣਾਉਣੀ ਹੈ ਸਬਜ਼ੀ। ਜੇ 2-4 ਦਿਨ ਪਹਿਲਾਂ ਵੀ ਆਪਣੇ ਤੋੜੀਆਂ ਹੋਣ, ਫਿਰ ਆਪਾਂ ਬੋਇਲ ਕਰਕੇ ਬਣਾ ਸਕਦੇ ਹਾਂ। ਆਪਾਂ ਜੀ ਥੋੜ੍ਹਾ ਜਿਹਾ ਪਾਣੀ ਪਾ ਕੇ ਪਕਾ ਲਾਂਗੇ। ਆਪਾਂ ਜੀ ਥੋੜ੍ਹੀ ਜਿਹੀ ਪਾ ਰਹੇ ਹਾਂ ਦੇਗੀ ਮਿਰਚ, ਇਹਦੇ ਨਾਲ ਜੀ ਵਧੀਆ ਕਲਰ ਹੋ ਜਾਊਗਾ ਆਪਣਾ। ਆਪਾਂ ਜੀ 1-2 ਮਿੰਟ ਲਈ ਢੱਕ ਦਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਜਿਹਾ ਕਰ ਦਾਂਗੇ। 1-2 ਮਿੰਟ ਪਕਾ ਲਿਆ ਸੀ, ਢੱਕ ਦਾਂਗੇ, ਹੋਰ 1-2 ਮਿੰਟ ਪਕਾ ਦਾਂਗੇ। ਆਪਾਂ ਜੀ ਨਾਲ ਹੀ ਪਾ ਰਹੇ ਹਾਂ ਘੋਲਿਆ ਹੋਇਆ ਬੇਸਣ। ਬੇਸਣ ਆਪਾਂ ਨੇ ਤਾਂ ਪਾਇਆ ਜੀ, ਆਪਣੇ ਇਹਦੇ ਵਿੱਚ ਆਲੂ ਨਹੀਂ ਪਾਏ। ਜੇ ਤੁਸੀਂ ਆਲੂ ਪਾਉਣੇ ਆ ਤਾਂ ਫਿਰ ਆਪਾਂ ਨੂੰ ਬੇਸਣ ਪਾਉਣ ਦੀ ਲੋੜ ਨਹੀਂ ਹੈਗੀ। ਇੱਕ ਸਾਲ ਬਹੁਤ ਜ਼ਿਆਦਾ ਲੱਗੀਆਂ ਸੀਗੀਆਂ ਫਲੀਆਂ। ਥੋੜ੍ਹਾ ਜਿਹਾ ਜੀ ਆਪਾਂ ਪਾਣੀ ਪਾ ਦਾਂਗੇ। ਹਾਂਜੀ, ਆਪਾਂ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਹਾਂਜੀ, ਵਿੱਚ ਆਪਾਂ ਇਹਨਾਂ ਨੂੰ 1-2 ਵਾਰੀ ਕੜਛੀ ਦੇ ਨਾਲ ਹਿਲਾ ਦਾਂਗੇ। ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ। ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਪਾਣੀ, ਜਿੰਨੀ ਕੁ ਆਪਾਂ ਨੇ ਕਰਨੀ ਹੈ ਗਾੜ੍ਹੀ ਪਤਲੀ, ਉਨਾ ਕੁ ਪਾਣੀ ਆਪਾਂ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਜੀ ਇਹਨੂੰ ਮਿਕਸ ਕਰ ਦਾਂਗੇ।
ਪਾ ਦੇਣਾ।
ਆਪਾਂ ਜੀ ਕੱਟਿਆ ਹੋਇਆ ਹਰਾ ਪਾ ਦਾਂਗੇ ਲਸਣ।
ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਆਹ ਹੈਗਾ ਜੀ ਆਪਣਾ ਸਹਜਣੇ ਦਾ ਬੂਟਾ, ਇਹਨੂੰ ਮਰਿੰਗਾ ਵੀ ਕਹਿੰਦੇ। ਆਹ ਲੱਗੀਆਂ ਹੋਈਆਂ ਨੇ ਜੀ ਫਲੀਆਂ ਜਿਹਦੀ ਆਪਾਂ ਨੇ ਸਬਜ਼ੀ ਬਣਾਈ ਹੈ। ਹਜੇ ਜੀ ਪਤਲੀਆਂ ਪਤਲੀਆਂ ਹੀ ਨੇ, ਨਰਮ ਨਰਮ। ਹਾਂਜੀ, ਆਪਾਂ ਜੀ ਇਹਦੇ ਪੱਤਿਆਂ ਨੂੰ ਧੋ ਕੇ, ਸਮਾਰ ਕੇ, ਛਾਵੇਂ ਸੁਕਾ ਕੇ ਨਾ ਇਹਦਾ ਪਾਊਡਰ ਬਣਾ ਕੇ ਵੀ ਰੱਖ ਸਕਦੇ ਹਾਂ, ਉਹ ਵੀ ਲੈ ਸਕਦੇ ਹਾਂ। ਜਿਵੇਂ ਆਪਣੇ ਜੀ ਮੋਢੇ ਦੁਖਦੇ ਨੇ, ਗੋਡੇ ਦੁਖਦੇ ਨੇ ਜਾਂ ਪੇਟ ਦੀਆਂ ਬਿਮਾਰੀਆਂ ਨੇ ਜਾਂ ਸ਼ੂਗਰ ਵਾਲੇ, ਇਹਦੇ ਨਾਲ ਜੀ ਕਾਫੀ ਫਾਇਦਾ ਹੋ ਜਾਂਦਾ ਆਪਾਂ ਨੂੰ। ਆਹ ਲੱਗੀਆਂ ਹੋਈਆਂ ਨੇ ਜੀ ਫਲੀਆਂ। ਕਰੇਲਿਆਂ ਨੂੰ ਵੀ ਫੁੱਲ ਜਿਹੇ ਆਉਣ ਲੱਗ ਗਏ ਹੁਣ ਤਾਂ। ਆਹ ਲੱਗੇ ਹੋਏ ਨੇ ਵਿੱਚ ਦੋ ਬਰੀਕ ਬਰੀਕ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ। ਹਾਂਜੀ, ਆਪਣੀ ਜੀ ਸਬਜ਼ੀ ਬਣ ਕੇ ਤਿਆਰ ਆ। ਫਲੀਆਂ ਆਪਣੀਆਂ ਬਿਲਕੁਲ ਹੋ ਗਈਆਂ ਨਰਮ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।